ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ। ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਤੇ ਅਖਾਣਾਂ, ਮੁਹਾਵਰੇ ਜਾਂ ਬੁਝਾਰਤਾਂ ਬਾਰੇ ਅਸੀਂ ਛੋਟੀਆਂ ਵੀਡੀਓ ਬਣਾ ਕੇ ਆਪਦੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਇੱਕ ਪੰਜਾਬੀ ਦੀ ਅਖਾਣ ਹੈ, ਗਧੀ ਮਾਰਲੀ ਭਾਰ ਨੇ ਤੇ ਬਚਾ ਮਾਰ ਲਿਆ ਹਿਬੜ ਨੇ, ਉਹ ਅਸੀਂ ਤੁਹਾਨੂੰ ਹਕੀਕਤ ਰੂਪ ਦੇ ਵਿੱਚ ਦਿਖਾ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਗਧੀ ਦੇ ਉੱਤੇ ਭਾਰ ਰੱਖਿਆ ਹੋਇਆ ਤੇ ਉਹਦੇ ਉੱਤੇ ਪਾਣੀ ਦੀਆਂ ਕੇਨੀਆਂ ਨੇ ਤੇ ਨਾਲ ਜਿਹੜਾ ਬੱਚਾ ਹੈਗਾ ਉਹਦੇ ਪਿੱਛੇ ਪਿੱਛੇ ਤੁਸੀਂ ਇਹਨੂੰ ਹਕੀਕਤ ਰੂਪ 'ਚ ਦੇਖ ਰਹੇ ਹੋ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਗਧੇ ਆ ਉਹਨਾਂ ਦੀ ਵੀ ਬਹੁਤ ਥੋੜ੍ਹੀ ਗਿਣਤੀ ਹੈ। ਇਹ ਜਿਹੜੇ ਭਰਾ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ ਬਾਈ ਜੀ, ਤੁਹਾਡਾ ਨਾਂ ਕੀ ਹੈ?
ਕਾਕੂ ਖਾਨ।
ਕਾਕੂ ਖਾਨ। ਕਿੱਥੋਂ ਆਏ ਹੋ ਤੁਸੀਂ?
ਫਾਜ਼ਿਲਕਾ।
ਫਾਜ਼ਿਲਕਾ ਤੋਂ ਆਏ ਨੇ ਜੀ।
ਹਾਂਜੀ, ਹਾਂਜੀ।
ਤੇ ਇਸ ਗਧੀ ਬਾਰੇ ਜਾਣਕਾਰੀ ਦਿਓ ਕਿ ਇਹਦਾ ਵੀ ਰੇਟ ਭਾਅ ਕਿੰਨਾ ਕੁ ਹੈ?
ਰੇਟ ਹੈਗਾ 18, 19, 20 ਰੁਪਏ ਚੰਗੀ ਗਧੀ ਦਾ।
18, 19, 20 ਹਜ਼ਾਰ ਤੱਕ ਜਿਹੜੀ ਅੱਛੀ ਗਧੀ ਆ ਉਹ।
ਕੁਆਲਿਟੀ ਵਾਲੀ।
ਕੁਆਲਿਟੀ ਵਾਲੀ।
ਠੀਕ।
ਇਹਨਾਂ ਦੀ ਖਾਦ ਖੁਰਾਕ ਕੀ ਹੈਗੀ?
ਇਹਨਾਂ ਦੇ ਬਸ ਆਹ ਘਾਹ ਘੂਹ ਖਾ ਲੈਂਦੀ ਹੈ, ਨਹੀਂ ਤੇ ਦਾਣਾ ਦੂਣਾ ਘਰੇ ਪਾਉਂਦੇ ਨੇ ਸਿਆਲਾਂ ਵਿੱਚ।
ਸਿਆਲਾਂ ਵਿੱਚ ਘਰੇ ਦਾਣਾ ਦੂਣਾ ਪਾਉਂਦੇ?
ਹਾਂ, ਮੋਠ।
ਤੇ ਅੱਜ ਜਿਵੇਂ ਹੁਣ ਜੁਲਾਈ ਦੀ 14 ਤਰੀਕ ਹੋ ਚੁੱਕੀ ਹੈ 2024।
ਹਾਂਜੀ।
ਤੇ ਤੁਹਾਡਾ ਇੱਥੇ ਆਉਣ ਦਾ ਕਾਰਨ ਕੀ ਹੈ ਵੀ ਸਾਡੇ ਪਿੰਡ ਵਿੱਚ ਆਏ ਹੋ ਤੁਸੀਂ?
ਉਧਰ ਮੀਂਹ ਨਹੀਂ ਪਿਆ ਹੈਗਾ।
ਉਧਰ ਮੀਂਹ ਨਹੀਂ ਪਿਆ।
ਹਾਂਜੀ।
ਤਾਂ ਤੁਸੀਂ ਆਪਣੀਆਂ ਗਾਈਆਂ ਲੈ ਕੇ ਜਾਂ ਇਹ ਗਧੀ ਦੇ ਉੱਤੇ ਜਿਹੜਾ ਭਾਰ ਰੱਖਿਆ ਹੋਇਆ।
ਇੱਧਰ ਆਏ। ਮਜਬੂਰੀ ਵਾਸਤੇ ਆਏ ਹਾਂ।
ਮਜਬੂਰੀ ਹੈ ਕਿ ਤੁਹਾਨੂੰ ਐਡੀ ਦੂਰੋਂ ਇੱਧਰ ਆਉਣਾ ਪਿਆ।
ਇੱਥੇ 250-300 ਕਿਲੋਮੀਟਰ ਦਾ ਫਾਜ਼ਿਲਕਾ।
ਹਾਂਜੀ, ਇੱਥੋਂ ਦੱਸੋ, ਇਹ ਦੱਸ ਰਿਹਾ ਕਿ ਪੂਰੇ 300 ਕਿਲੋਮੀਟਰ ਹੈਗਾ। ਤੇ ਇਸ ਤਰ੍ਹਾਂ ਜਿਹੜੇ ਕਿਰਤੀ ਲੋਕ ਨੇ ਜਾਂ ਪੰਜਾਬ ਦੇ ਵਿੱਚ ਕਮਾਈ ਕਰਨ ਵਾਲੇ ਕਾਮੇ ਲੋਕ ਨੇ, ਉਹਨਾਂ ਦੀ ਗਿਣਤੀ ਬੜੀ ਥੋੜ੍ਹੀ ਹੈ। ਤੇ ਪਰ ਜੋ ਪੰਜਾਬ ਦਾ ਕਾਰਜ ਹੈ, ਇਹਨਾਂ ਲੋਕਾਂ ਦੇ ਸਿਰ ਤੇ ਹੀ ਚੱਲਦਾ ਹੈ। ਤੇ ਅੱਜ ਸਾਨੂੰ ਬੜੀ ਖੁਸ਼ੀ ਆ ਕਿ ਇਹ ਸਾਡੇ ਪਿੰਡ ਦੇ ਵਿੱਚ ਆਏ ਨੇ ਤੇ ਇਹਨਾਂ ਰਾਹੀਂ ਹੀ ਅਸੀਂ ਜਿਹੜੀ ਇਹ ਛੋਟੀ ਵੀਡੀਓ ਤਿਆਰ ਕਰੀ ਆ ਵੀ ਗਧੀ ਮਾਰਲੀ ਭਾਰ ਨੇ ਤੇ ਬੱਚਾ ਮਾਰ ਲਿਆ ਹਿਬੜ ਨੇ। ਤੇ ਮੈਂ ਮੇਰੇ ਕੈਮਰਾਮੈਨ ਨੂੰ ਕਹੂੰਗਾ ਕਿ ਦੁਬਾਰਾ ਫੇਰ ਦਿਖਾਵੇ, ਤਾਂ ਕਿ ਜਿਹੜੇ ਪੰਜਾਬ ਦੇ ਸਾਡੇ ਛੋਟੇ ਬੱਚੇ ਹੈ ਜਾਂ ਨੌਜਵਾਨ ਹੈ, ਉਹ ਪੰਜਾਬੀ ਦੀਆਂ ਅਖਾਣਾਂ ਮੁਹਾਵਰਿਆਂ ਨਾਲ ਜੁੜੇ ਰਹਿਣ, ਸਾਡੀ ਵਿਰਾਸਤ ਨਾਲ ਜੁੜੇ ਰਹਿਣ, ਕਿਉਂਕਿ ਅੱਜ ਜਿਹੜਾ ਕੰਪਿਊਟਰ ਦਾ ਯੁੱਗ ਹੈ ਜਾਂ ਇੰਟਰਨੈਟ ਦਾ ਯੁੱਗ ਹੈ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਬਹੁਤ ਥੋੜ੍ਹੇ ਰੂਪ ਦੇ ਵਿੱਚ ਮਿਲਦੀਆਂ ਨੇ। ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸ਼ੁਕਰੀਆ ਦਾ ਜੀ।